ਬੋਹਾ ਦੇ ਅਧੀਨ ਪੈਂਦੇ ਪਿੰਡ ਬੀਰੇਵਾਲਾ ਡੋਗਰਾ ਅਤੇ ਛੋਟੀ ਰਿਉਦ ਦੇ ਲੋਕਾਂ ਅਤੇ ਸਮੂਹ ਪੰਚਾਇਤ ਤੇ ਸਰਪੰਚ ਸਾਹਿਬ ਵੱਲੋਂ ਸਰਕਾਰ ਨੂੰ ਅਤੇ ਨਹਿਰੀ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਖਾਲਾਨ ਦੇ ਮੋਗੇ ਵਿੱਚ ਜੋ ਕਿ ਸਰਕਾਰ ਵੱਲੋਂ ਮਸ਼ੀਨ ਲਗਾਈ ਗਈ ਹੈ, ਉਹ ਹਟਾਈ ਜਾਵੇ। ਪਿੰਡ ਵਾਸੀਆਂ ਵੱਲੋਂ ਪੱਤਰਕਾਰਾਂ ਗੱਲਬਾਤ ਕਰਦਿਆਂ ਦੱਸਿਆ ਕਿ ਜੋ ਖਾਲਾਨ ਦੇ ਮੋਗੇ ਵਿੱਚ ਮਸ਼ੀਨ ਲਗਾਈ ਗਈ ਹੈ, ਉਹ ਬਹੁਤ ਹੀ ਉੱਚੀ ਲਗਾਈ ਗਈ ਹੈ, ਜਿਸ ਨਾਲ ਪਿਛਲੀ ਸਾਈਡ ਤੋਂ ਜੋ ਸੂਆ ਹੈ ਉਹ ਅੱਗੇ ਉਚਾਈ ਹੋਣ ਕਾਰਨ ਜਦੋਂ ਮੀਂਹ ਪੈਂਦਾ ਹੈ ਤਾਂ ਪਿੱਛੇ ਲੋਕ ਮੋਗੇ ਬੰਦ ਕਰ ਦਿੰਦੇ ਹਨ, ਤਾਂ ਸੂਆ ਓਵਰਫਲੋ ਹੋ ਕੇ ਮਗਰ ਟੁੱਟ ਜਾਂਦਾ ਹੈ, ਜਿਸ ਕਾਰਨ ਸਰਕਾਰੀ ਸੰਪਤੀ ਤੇ ਪੈਸਾ ਵੀ ਖਰਾਬ ਹੁੰਦਾ ਹੈ ਤੇ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿੰਡ ਵਾਸੀਆਂ ਵੱਲੋਂ ਅਤੇ ਪੰਚਾਇਤ ਦੀ ਸਰਕਾਰ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਮੋਗੇ ਵਿੱਚ ਲੱਗੀਆਂ ਮਸ਼ੀਨਾਂ ਹਟਾਈਆਂ ਜਾਣ।
ਸੋ ਅਸੀਂ ਖੜੇ ਹਾਂ ਜੀ ਪਿੰਡ ਬੀਰੇਵਾਲਾ ਡੋਗਰਾ ਤੇ ਛੋਟੀ ਰਿਉਂਦ ਦੀਆਂ ਟੇਲਾਂ ਦੇ ਉੱਤੇ। ਇਧਰਲੇ ਪਾਸੇ ਛੋਟੀ ਰਿਉਂਦ ਦੇ ਖੇਤ ਲੱਗਦੇ ਤੇ ਇਧਰਲੇ ਪਾਸੇ ਪਿੰਡ ਬੀਰੇਵਾਲਾ ਡੋਗਰਾ ਦੇ। ਸੋ ਦੱਸਣਾ ਚਾਹੁੰਦੇ ਆ ਕਿ ਸੂਆ ਸਾਡਾ ਨਵਾਂ ਬਣਿਆ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਪਰ ਇੱਥੇ ਕੀ ਹੋਇਆ ਜੀ, ਕਿਸੇ ਨੇ ਵੀ ਅੱਜ ਤੱਕ ਦੇਖਿਆ ਹੋਊਗਾ ਕਿ ਟੇਲਾਂ ਦੇ ਉੱਤੇ ਜਦੋਂ ਮੋਗੀਆਂ ਲਾਈਆਂ ਜਾਂਦੀਆਂ, ਮੋਗੀਆਂ ਦੇ ਵਿੱਚ ਪੱਤੀਆਂ ਜਿਹੜੀਆਂ ਮਸ਼ੀਨਾਂ ਨਹੀਂ ਲਾਈਆਂ ਜਾਂਦੀਆਂ। ਸੋ ਇੱਥੇ ਲਾਈਆਂ ਗਈਆਂ ਮਸ਼ੀਨਾਂ। ਇਹ ਓਪਨ ਟੇਲ ਚਾਹੀਦੀ ਆ ਕਿ ਓਪਨ ਟੇਲ ਦੇ ਵਿੱਚ ਜਿਹੜਾ ਪਾਣੀ ਓਵਰਫਲੋ ਹੋਵੇ ਤਾਂ ਇੱਧਰਲੇ ਖੇਤਾਂ ਨੂੰ ਜਾ ਸਕੇ। ਸੋ ਤਾਂ ਕਰਕੇ ਪਿੱਛੇ ਸੂਆ ਵੀ ਇੱਕ ਵਾਰੀ ਟੁੱਟ ਚੁੱਕਿਆ ਇਸ ਵਜ੍ਹਾ ਕਰਕੇ, ਦੋ ਵਾਰ ਸੂਆ ਟੁੱਟ ਚੁੱਕਿਆ ਇਸੇ ਵਜ੍ਹਾ ਕਰਕੇ। ਜਦੋਂ ਪਾਣੀ ਓਵਰਫਲੋ ਹੁੰਦਾ, ਇੱਧਰ ਕੱਢਦੀਆਂ ਨਹੀਂ ਕਿਉਂਕਿ ਛੋਟੀਆਂ ਇਹ, ਛੋਟੀਆਂ ਹੋਣ ਦੇ ਕਰਕੇ ਓਵਰਫਲੋ ਹੋ ਕੇ ਪਿੱਛੇ ਸੂਆ ਜਿੱਥੇ ਨੀਵੀਆਂ ਥਾਂ ਉੱਥੇ ਟੁੱਟ ਜਾਂਦਾ। ਤੇ ਜਦੋਂ ਸੂਆ ਟੁੱਟਦਾ ਤੇ ਉਹਨਾਂ ਦੇ ਕੋਲੇ ਲਿਖਤੀ ਸ਼ਿਕਾਇਤਾਂ ਜਾਂਦੀਆਂ ਕਿ ਸੂਆ ਟੁੱਟ ਗਿਆ, ਤੇ ਉਹ ਕੀ ਕਰਦੇ ਆ, ਉਹ ਪਿਛਲੀਆਂ ਜਿਹੜੀਆਂ ਮੋਗੀਆਂ ਉਹਨਾਂ ਨੂੰ ਨੀਵੇਂ ਕਰ ਦਿੰਦੇ ਆ, ਉਹਨਾਂ 'ਚ 2-2 3-3 ਇੰਚ ਹੋਰ ਨੀਵੇਂ ਕਰ ਦਿੰਦੇ ਆ। ਜਦੋਂ ਨੀਵੇਂ ਕਰ ਦਿੰਦੇ ਆ ਤੇ ਜਿਹੜਾ ਸਾਡਾ ਹੱਕ ਆ ਛੋਟੀ ਰਿਉਂਦ ਦਾ, ਰਿਉਂਦ ਖੁਰਦ ਦਾ ਤੇ ਬੀਰੇ ਵਾਲੇ ਡੋਗਰੇ ਦਾ ਜਿਹੜਾ ਹੱਕ ਆ, ਉਹ ਟੈਲਾਂ ਦਾ ਹੱਕ ਜਿਹੜਾ ਮਰ ਜਾਂਦਾ। ਸੋ ਅਸੀਂ ਇਸ ਕਰਕੇ ਪੰਜਾਬ ਸਰਕਾਰ ਨੂੰ, ਸਾਰੇ ਨਗਰ ਨਿਵਾਸੀ, ਅਸੀਂ ਪਿੰਡ ਬੀਰੇਵਾਲਾ ਡੋਗਰਾ ਦੀ ਪੰਚਾਇਤ ਖੜੇ ਆ, ਸੋ ਗ੍ਰਾਮ ਪੰਚਾਇਤ ਤੇ ਆਮ ਪੰਚਾਇਤ ਬੇਨਤੀ ਕਰਦੇ ਆ ਕਿ ਸਾਨੂੰ ਹੱਕ ਦਿੱਤਾ ਜਾਵੇ। ਸਾਡੀ ਸਮਾਂ ਆਹ ਮਸ਼ੀਨਾਂ ਜੀਆਂ ਕੱਢ ਕੇ ਸਮਾਂ ਮੋਗੀਆਂ ਨੀਵੀਆਂ ਕੀਤੀਆਂ ਜਾਣ ਤੇ ਖੁੱਲੀਆਂ ਕੀਤੀਆਂ ਜਾਣ, ਜਿਹਦੇ ਨਾਲ ਡਾਫ ਨਾ ਲੱਗੇ ਤੇ ਸਾਨੂੰ ਪੂਰਾ ਪਾਣੀ ਮਿਲ ਸਕੇ। ਤੇ ਸਾਡਾ ਜਿਹੜਾ ਹੱਕ ਆ, ਅਸੀਂ ਆਪਣੇ ਹੱਕ ਵਾਸਤੇ ਇਕੱਠੇ ਹੋਏ ਆ, ਸਾਡਾ ਹੱਕ ਹੈ ਜਿਹੜਾ ਉਹ ਸਾਨੂੰ ਮਿਲ ਸਕੇ। ਇੱਕ ਗੱਲ ਇਹ ਹੈ ਜੀ ਕਿ ਜਦੋਂ ਨਾ ਹੁਣ ਤਾਂ ਪਾਣੀ ਸਹੀ ਚੱਲ ਰਿਹਾ, ਤੁਹਾਨੂੰ ਲੱਗਦਾ ਹੋਊਗਾ ਕਿ ਹੁਣ ਸਹੀ ਚੱਲ ਰਿਹਾ, ਵੈਸੇ ਹੀ ਮੰਗਾਂ ਕਰੀ ਜਾਂਦੇ ਆ, ਪਰ ਲੇਕਿਨ ਜਦੋਂ ਮੀਂਹ ਪੈਂਦਾ ਨਾ, ਉਦੋਂ ਪਾਣੀ ਮੀਂਹਾਂ ਦੇ ਕਰਕੇ ਮੋਗੀਆਂ ਸਾਰੇ ਬੰਦ ਕਰ ਦਿੰਦੇ ਆ, ਪਿੱਛੇ ਪਾਣੀ ਦੀ ਲੋੜ ਨਹੀਂ ਹੁੰਦੀ। ਜਦੋਂ ਪਾਣੀ ਦੀ ਲੋੜ ਨਹੀਂ ਹੁੰਦੀ, ਮੋਗੀਆਂ ਬੰਦ ਹੋ ਜਾਂਦੀਆਂ ਤੇ ਸੂਆ ਓਵਰਫਲੋ ਹੋ ਜਾਂਦਾ, ਜਿਹਦੇ ਕਰਕੇ ਸੂਆ ਪਿੱਛੇ ਟੁੱਟਦਾ। ਸੋ ਇਸ ਕਰਕੇ ਅਸੀਂ ਕਹਿੰਦੇ ਜਿਵੇਂ ਪਹਿਲਾਂ ਪੁਰਾਣੇ ਸੂਏ ਦੇ ਵਿੱਚ ਓਪਨ ਸੀ ਨਾ ਇਹ ਮੋਗੀਆਂ, ਉਸੇ ਤਰ੍ਹਾਂ ਸਾਨੂੰ ਓਪਨ ਚਾਹੀਦੀਆਂ ਤਾਂ ਕਿ ਜਿਹੜਾ ਸਾਡਾ ਫਾਇਦਾ ਹੋ ਸਕੇ। ਆਹ ਜਿਹੜੀਆਂ ਓਪਨ ਚਾਹੀਦੀਆਂ ਨੇ ਇਹ ਮੋਗੀਆਂ, ਇਹ ਮੋਗੀਆਂ ਓਪਨ ਹੀ ਚਾਹੀਦੀਆਂ। ਇਹ 'ਚ ਮਸ਼ੀਨ ਲਾਉਣ ਦਾ ਤਾਂ ਕੋਈ ਕੰਮ ਹੀ ਨਹੀਂ। ਸੋ ਇਹ ਸਾਡੀ ਸਰਕਾਰ ਨੂੰ ਬੇਨਤੀ ਹੈ।